ਹਰ ਇੱਕ ਬੰਦਾ ਜਿਹੜਾ ਨਾ ਅੱਜ ਕੱਲ੍ਹ ਫੋਨ ਯੂਜ਼ ਕਰਦਾ ਅਤੇ ਫੋਨ 'ਤੇ ਬਹੁਤ ਸਾਰੀਆਂ ਐਡਸ ਆਉਂਦੀਆਂ ਨੇ ਵੀ ਔਨਲਾਈਨ ਤੁਸੀਂ 1 ਰੁਪਈਆ ਲਾਓ ਅਤੇ ਇੰਨੇ ਕਮਾਓ, ਇੰਨੇ ਪੈਸੇ ਲਾਓ ਅਤੇ ਇੰਨੇ ਕਮਾਓ। ਇਹੋ ਜਿਹੇ ਮਸਲਿਆਂ ਦੇ ਵਿੱਚ ਜਾਂ ਕਹਿ ਲਓ ਵੀ ਇਹ ਸੱਟੇਬਾਜ਼ੀ ਵਾਲੀਆਂ ਜਿਹੜੀਆਂ ਐਪਸ ਜਿਹੀਆਂ ਹੁੰਦੀਆਂ, ਉਹਦੇ ਮਾਮਲੇ ਦੇ ਵਿੱਚ ਭੱਜੀ ਹੋਰਾਂ ਨੂੰ ਘੇਰ ਲਿਆ ED ਨੇ। ਕਹਿੰਦੇ ਵੀ ਤੁਸੀਂ ਦਿਓ ਜਵਾਬ। ਕਈ ਜਣੇ ਨੇ, ਭੱਜੀ ਆ ਵਿੱਚ ਅਤੇ Yuvraj Singh ਹੈ, ਰੈਣਾ ਵੀ ਹੈ, ਕੁਛ ਫਿਲਮਾਂ ਵਾਲੇ ਵੀ ਹੈ, ਸੂਦ ਸਾਹਿਬ ਵੀ ਨੇ।
ਨਹੀਂ, ਇੱਕ ਗੱਲ ਨੋਟ ਕਰੋ, ਹਰਭਜਨ ਸਿੰਘ ਨੇ 2 ਦਿਨ ਕਿ 3 ਦਿਨ ਲੁਧਿਆਣੇ ਲਾਏ ਆ, ਉਸ ਤੋਂ ਬਾਅਦ ਇਹ ਖਬਰ ਕਿਉਂ ਛਪੀ ਹੈ?
ਹੂੰ।
ਦੇ ਕੁਛ ਤਾਂ ਗੜਬੜ ਹੈ।
ਜੀ। ਉਹ ਉਹਨਾਂ ਨਹੀਂ ਦਿੰਦੇ ਨਾ ਜੀ ਖਬਰ।
ਉਹ ਐਡਾਂ ਤੇ ਬਹੁਤ ਪੁਰਾਣੀਆਂ ਨੇ।
ਹੂੰ।
ਇੱਕ ਅਖਬਾਰ ਨੇ ਅੱਜ ਆਪਣੇ ਫਰੰਟ ਪੇਜ ਤੇ ਲਾ ਦਿੱਤਾ ਕਿ ED ਇਸ ਮਾਮਲੇ 'ਚ ਦਾਇਰਾ ਵਧਾ ਸਕਦੀ ਆ।
ਜੀ।
ਦੇਖੋ ਹਿਸਾਬ ਕਿਤਾਬ ਕੀ ਆ ਕਿ ਇਹਨਾਂ ਨੇ ਐਡ ਕੀਤੀਆਂ ਕੁਛ ਐਪਸ ਦੀਆਂ, ਰੈਨਾ ਸੀਗਾ, ਯੁਵਰਾਜ ਸੀਗਾ ਤੇ ਹਰਭਜਨ ਸਿੰਘ, ਇੱਕੋ ਵੇਲੇ ਦੇ ਟੀਮਮੇਟ, ਇੱਕੋ ਵੇਲੇ ਦੇ ਸਟਾਰ।
ਹੂੰ। ਜੀ ਜੀ। ਹੂੰ।
ਉਹਨਾਂ ਨੇ ਚੱਕ ਲਏ, ਇਹਨਾਂ ਨੂੰ ਪੈਸਾ ਧੇਲਾ ਦਿੱਤਾ, ਇਹਨਾਂ ਨੇ ਪ੍ਰਮੋਸ਼ਨ ਕਰਤੀ। ਹੁਣ ਉਹ ਕਹਿੰਦੇ ਆ ਕਿ ਦਰਅਸਲ ਕੀ ਆ ਕਿ ਜਿਵੇਂ ਕੁਝ ਫੈਂਟੈਸੀ, ਉਹ ਫੈਂਟੈਸੀ ਬੋਲਦੇ ਆ ਨਾ, ਕੀ ਹੁੰਦੀ ਆ ਗੇਮਾਂ, ਉਹ ਐਪਾਂ ਜੀਆਂ, ਵੀ ਇਹ ਉਹਨਾਂ ਤੋਂ ਹਟ ਕੇ ਸਾਰਾ ਕੰਮ ਹੀ ਇਹਨਾਂ ਦਾ ਸੱਟੇਬਾਜ਼ੀ ਦਾ ਸੀਗਾ।
ਹਾਂਜੀ। ਹੂੰ ਹੂੰ। ਹੂੰ।
ਵੀ ਮਤਲਬ ਕਿ ਕੁਝ ਤੇ ਚੱਲਦੀਆਂ ਨਾ, ਕੁਝ ਤੇ ਆਪਣੇ ਆਪ ਚੱਲੀ ਜਾਂਦੀਆਂ, ਉਹਨਾਂ ਨੂੰ ਐਪਲ ਕੀ ਆ, ਐਪਲ ਸਟੋਰ ਤੋਂ ਕਰ ਲਓ, ਤੇ ਇੱਕ ਆ ਕੀ ਹੁੰਦਾ ਗੂਗਲ ਪਲੇ ਸਟੋਰ, ਇਹਦੇ ਤੋਂ ਕਰ ਲਓ ਡਾਊਨਲੋਡ, ਤੇ ਟੀਮ ਜੀ ਬਣਾਓ।
ਹੂੰ। ਗੂਗਲ ਪਲੇ ਸਟੋਰ, ਹਾਂਜੀ। ਹੂੰ।
ਉਹ ਸਾਡੇ ਮੁੰਡੇ ਤੇ ਉਧਰ ਵਾਲੀਬਾਲ ਛੱਡ ਕੇ ਬਹਿ ਜਾਂਦੇ ਨੇ ਕਈ ਯਾਰ ਕਿ ਮੈਂ ਟੀਮ ਬਣਾਉਣ ਲੱਗਾ। ਮੈਂ ਕਿਹਾ, ਮੈਂ ਇੱਕ ਦਿਨ ਸੋਚਿਆ, ਮੈਂ ਕਿਹਾ ਵੀ ਟੀਮ ਕਿਤੇ ਸਾਡੀ ਬਣਾਉਣ ਲੱਗਾ, ਮੁੰਡੇ ਵੰਡਣ ਲੱਗਾ, ਤੇ ਉਹ ਥਾੜ ਥਾੜ ਥਾੜਾ ਫਲਾਣਾ ਫਲਾਣਾ ਮੈਨੂੰ ਪੁੱਛੀ ਜਾਵੇ।
ਉਹ ਡਰੀਮ ਇਲੈਵਨ ਉਹ ਕਾਫੀ ਸਾਰੀਆਂ ਐਪਸ ਵਗੈਰਾ ਸੀਗੀਆਂ। ਜੀ।
ਮੈਂ ਕਿਹਾ ਅੱਗ ਲਾ ਪਰਾਂ ਯਾਰ, ਤੈਨੂੰ ਘਾਟਾ ਪੈ ਗਿਆ, ਤੂੰ ਮੇਰੇ ਕੋਲ ਖਲੋ ਜਾਏਗਾ ਆ ਕੇ।
ਹੂੰ। ਆਹੋ ਜੀ, ਮੈਂ ਤਾਂ ਕਿਹਾ ਸੀ ਚੱਲੂਗਾ ਤੇ ਚੱਲਿਆ ਨਹੀਂ।
ਅੱਛਾ ਚਲੋ, ਇੱਕ ਉਹ ਸਿਸਟਮ, ਉਹ ਤਾਂ ਸਰਕਾਰ ਬੜਾ ਉਹਦੇ 'ਚ ਮੈਂ ਇੱਕ ਵਾਰੀ ਦੱਸਿਆ ਸੀਗਾ ਇੱਕ ਵੀਡੀਓ ਬਣਾ ਕੇ ਕਿ ਕਿਸ ਤਰ੍ਹਾਂ ਗੌਰਮੈਂਟ ਹਜ਼ਾਰਾਂ ਕਰੋੜ ਦੀ ਕਮਾਈ ਕਰਦੀ ਹੈ ਉਹਨਾਂ ਤੋਂ ਟੈਕਸ ਵਗੈਰਾ ਲੈ ਕੇ, ਪਰ ਕੁਝ ਐਪਸ ਜਿਹੜੀਆਂ ਉਹ ਸਰਕਾਰ ਨੂੰ ਨਹੀਂ ਦਿੰਦੀਆਂ ਹੋਣੀਆਂ ਕੁਝ,
ਹੂੰ। ਜੀ।
ਤੇ ਉਹ ਉਹਨਾਂ ਨੇ ਜੋੜਤਾ ਵੀ ਇਹ ਸੱਟੇਬਾਜ਼ੀ ਵਾਲਾ ਕੰਮ ਕਰਦੀਆਂ ਸੀ, ਇਹਨਾਂ ਨੇ ਉਹਨਾਂ ਦੀ ਪ੍ਰਮੋਸ਼ਨ ਕੀਤੀ ਆ।
ਹੂੰ।
ਉਹਦੇ 'ਚ ਯੁਵਰਾਜ ਰੈਨਾ ਵਰਗੇ ਉਹ ਤੇ ਹੋ ਸਕਦਾ ਰੈਲੇ ਕਰ ਦਿੱਤੇ ਹੋਣ, ਤੇ ਹਰਭਜਨ ਨੇ ਤੇ ਹਜੇ ਕੱਲ ਆਪਦੀ ਬੀਵੀ ਦੇ ਨਾਲ ਸ਼ੋਅ ਨਵਾਂ ਸ਼ੁਰੂ ਕੀਤਾ ਤੇ ਨਵਾਂ ਸਿਆਪਾ ਸ਼ੁਰੂ ਹੋ ਗਿਆ।
ਹੂੰ। ਹੂੰ।
ਸਮਝ ਗਏ ਨਾ ਤੁਸੀਂ ਕਹਾਣੀ ਕੀ ਆ?
ਕੁਛ ਹਾਂ, ਬਿਲਕੁਲ ਬਿਲਕੁਲ।
ਤੇ ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਹਰਭਜਨ ਸਿੰਘ ਨੂੰ ਰਾਜ ਸਭਾ ਮੈਂਬਰ ਬਣਾਉਣ ਦਾ ਕੁਝ ਵੀ ਫਾਇਦਾ ਨਹੀਂ ਹੈ। ਮੈਂ ਨਹੀਂ ਕਹਿੰਦਾ ਕਿ ਹਰਭਜਨ ਸਿੰਘ ਹੱਕਦਾਰ ਨਹੀਂ ਸੀ, ਰਾਜ ਸਭਾ ਦੇ ਮੈਂਬਰ ਇਸ ਤਰ੍ਹਾਂ ਦੇ ਬਣਾਏ ਜਾਂਦੇ ਆ।
ਹੂੰ। ਜੀ।
ਕਿਉਂ? ਕਿਉਂਕਿ ਉਹ ਹਰਭਜਨ ਸਿੰਘ ਹਾਲੇ ਵੀ ਬਹੁਤ ਹੱਦ ਤੱਕ ਕੇਂਦਰ ਦੇ ਨਾਲ ਬੱਝਾ ਹੋਇਆ,
ਹੂੰ।
ਉਹਦੇ ਇੰਟਰਸਟ ਜੁੜਦੇ ਆ BCCI ਦੇ ਨਾਲ।
ਜੀ, ਬੇਸ਼ੱਕ।
ਅੱਜ ਤੁਸੀਂ ਆ ਵੇਖ ਲਓ ਕਿ ਹਾਲਾਂਕਿ ਮੈਂ ਇਹ ਸਮਝਦਾ ਹਾਂ ਕਿ ਇਦਾਂ ਲੱਗਦਾ ਕਿ ਹਰਭਜਨ ਸਿੰਘ ਨੂੰ ਡਰਾਇਆ ਗਿਆ, ਕਿ ਚੁੱਪ ਕਰਕੇ ਬਹਿ ਜਾ ਵੀ ਕੱਲ੍ਹ ਨੂੰ 27 ਸਤੂਈ ਚ ਤੂੰ ਇਦਾਂ ਦਾ ਪੰਗਾ ਨਾ ਲਈ, ਠੀਕ ਹੈ ਆਪਦੀ ਰਾਜ ਸਭਾ ਦੀ ਮੈਂਬਰੀ ਕਰੀ ਜਾ ਤੇ ਤੂੰ ਤੇ ਪ੍ਰਚਾਰ ਕਰਨ ਲੱਗ ਪਿਆ ਬਈ, ਇਦਾਂ ਤੇ ਪਿਆਰ ਹੁੰਦੇ ਨਾ।
ਹੂੰ। ਹੂੰ।
ਸੋ ਇਹ ਇੱਕ ਤਰ੍ਹਾਂ ਨਾਲ ਖਬਰ ਹੈ।
ਆਹੋ ਬਿਲਕੁਲ, ਪ੍ਰਚਾਰ ਵੀ ਨਹੀਂ ਕਰਨਾ ਤੇ ਪਿਆਰ ਵੀ ਨਹੀਂ ਕਰਨਾ।
ਈਡੀ ਨੇ ਤਾਂ ਕਿਤੇ ਵੀ ਆਫੀਸ਼ੀਅਲੀ ਨਹੀਂ ਕਿਹਾ ਵੀ ਅਸੀਂ ਬੁਲਾ ਰਹੇ ਹਾਂ ਜਾਂ ਬੁਲਾਇਆ।
ਹੂੰ।
ਤੁਸੀਂ ਮੈਨੂੰ ਦੱਸੋ, ਉਸ ਅਖਬਾਰ ਦੀ ਖਬਰ ਚੋਂ ਕੱਢ ਕੇ ਇੱਕ ਸਿੰਗਲ ਲਾਈਨ ਵੀ ਦੱਸ ਦਿਓ ਮੈਨੂੰ।
ਜੀ।
ਤਾਂ ਗੱਲ ਇਹ ਹੈ ਕਿ ਇਹਨੂੰ ਥੋੜਾ ਜਿਹਾ ਉਹਨਾਂ ਨੇ, ਹਰਭਜਨ ਸਿੰਘ ਵੈਸੇ ਵੀ ਚਾਲੂ ਇਹਨਾਂ ਕੰਮਾਂ ਤੋਂ, ਇਹਨੇ ਚਾਲੂ ਹੋ ਜਾਣਾ ਵੀ ਗਾਂਹ ਤੋਂ ਨਹੀਂ।
ਹੂੰ। ਉਹ ਛੇਤੀ ਪਲਟੀ ਮਾਰ ਜਾਂਦਾ ਉਹ, ਚਲੋ ਵੀ।
ਉਹ ਮਤਲਬ ਕਿ ਹੁਣ ਤਾਂ ਫਿਰ ਮੈਂ ਤੁਹਾਨੂੰ ਦੱਸਿਆ ਇੰਟਰਸਟ ਹੁੰਦੇ ਨੇ ਜੀ।
ਜੀ ਜੀ।
ਉਹਨੇ ਆਪਦਾ ਪੋਡਕਾਸਟ ਵਗੈਰਾ ਸ਼ੁਰੂ ਕਰ ਲਿਆ, ਸਾਰਿਆਂ ਨੇ ਹੌਲੀ ਹੌਲੀ ਮੈਨੂੰ ਲੱਗਦਾ ਸਿੱਧੂ ਵਾਂਗੂ ਕਰ ਲੈਣਾ YouTube channel ਆਪਦਾ, ਇਹ ਠੀਕ ਆ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਸਾਹਿਬ ਕਿ ਹੁਣ ਆਪਾਂ ਤੇ ਚਲੋ ਇਹ ਗੱਲ ਕਹਿਤੀ ਆ ਕਿ ਈਡੀ ਦੇ ਜ਼ਰੀਏ ਹੋ ਸਕਦਾ ਜਾਂ ਨਿਊਜ਼ ਦੇ ਜ਼ਰੀਏ ਹਰਭਜਨ ਸਿੰਘ ਤੇ ਇੱਕ ਛੱਪਾ ਜਾਂ ਦਾਬਾ ਪਾਉਣ ਦਾ ਯਤਨ ਆ, ਪਰ ਇੱਥੇ ਤੁਹਾਡੇ ਕੋਲ ਵਿਜੀਲੈਂਸ ਹੈ, ਕਰਦੇ ਤੁਸੀਂ ਵੀ ਆਹ ਕੁਛ ਹੋ,
ਹੂੰ। ਹੂੰ।
ਠੀਕ ਹੈ ਨਾ? ਤੁਸੀਂ ਤਾਂ ਪੱਤਰਕਾਰ ਵੀ ਨਾ ਛੱਡੇ,
ਜੀ। ਆਹੋ, ਉਹਨਾਂ ਦੀ ਉਹ ਜਾਣਕਾਰੀ ਤੁਸੀਂ ਕਰਦੇ
ਠੀਕ ਹੈ ਨਾ? ਅਸੀਂ ਤੇ ਫੇਰ ਵੀ ਜ਼ਮੀਰ ਵਾਲੇ ਆ, ਤੁਹਾਡੇ ਹੱਕ 'ਚ ਬੋਲ ਪੈਂਦੇ ਆ।
ਹੂੰ।
ਲੱਗਦਾ ਕਿ ਕਿਤੇ ਨਾ ਕਿਤੇ ਹਰਭਜਨ ਸਿੰਘ ਨੂੰ ਡਰਾਉਣ ਦਾ ਇਹਨਾਂ ਨੇ ਮਨਸੂਬਾ ਬਣਾਇਆ। ਤੁਹਾਡੇ 'ਚ ਤੇ ਇੰਨਾ ਵੀ ਸਾਹ ਸੱਤ ਨਹੀਂ ਬਚਿਆ ਕਿ ਤੁਹਾਡੇ 'ਚ ਉੱਠ ਕੇ ਕੋਈ ਇੱਕ ਨੁਮਾਇੰਦਾ ਹੀ ਕਹਿ ਦੇਵੇ ਕਿ ਯਾਰ ਇਹ ਚੀਜ਼ਾਂ ਗਲਤ ਹੋ ਰਹੀਆਂ ਨੇ।
ਜੀ। ਹੂੰ। ਬਿਲਕੁਲ।
ਤੁਹਾਡੇ ਨਾਲੋਂ ਤੇ ਜ਼ਫਰ ਸਾਹਿਬ ਚੰਗੇ ਨੇ,
ਹੂੰ। ਬੋਲਦੇ ਤੇ ਹੈ, ਲਗਾਤਾਰ ਬੋਲਦੇ ਨੇ ਨਾਲੇ।
ਬੋਲਦੇ ਤੇ ਹੈ ਨਾ। ਤੁਹਾਡੇ ਨਾਲੋਂ ਤੇ ਬੀਬੀ ਪ੍ਰੀਤੀ ਮਲਹੋਤਰਾ ਹੀ ਚੰਗੀ ਸੀਗੀ ਚੁਣੇ ਹੋਏ ਨੁਮਾਇੰਦਿਆਂ ਚੋਂ, ਤੇ ਉਹ ਵੀ ਇੱਕ ਵਾਰੀ ਬੋਲ ਕੇ ਤੇ ਪਾਸੇ ਹੋ ਗਏ।
ਜੀ।
ਇਕਬਾਲ ਸਿੰਘ ਬੋਲ ਰਹੇ ਨੇ ਸਭ।
ਜੀ ਮਿੰਟੂ ਜੀ।